ਸਤਿਗੁਰੂ ਸ੍ਰੀ Guru Gobind Singh ਸਾਹਿਬ ਜੀ ਮਹਾਰਾਜ ਨੇ ਜਿੱਥੇ ਜ਼ੁਲਮ ਦੇ ਟਾਕਰੇ ਲਈ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਕਿਲੇ ਉਸਾਰੇ ਤਾਂ ਕਿ ਜ਼ਾਲਮਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ, ਜਿੱਥੇ ਇਸ ਸਥਾਨ ਤੇ ਜੰਗੀ ਮਸ਼ਕਾਂ, ਘੋੜ ਸਵਾਰੀ, ਨੇਜਾਬਾਜ਼ੀ ਤੇ ਹੋਰ ਜੰਗੀ ਸਿਖਲਾਈ ਦਿੱਤੀ ਜਾਂਦੀ ਸੀ, ਉੱਥੇ ਸਤਿਗੁਰੂ ਜੀ ਨੇ ਸਿੱਖਾਂ ਅੰਦਰ ਅਧਿਆਤਮਕ ਤੇ ਬੀਰ ਰਸ ਭਰਨ ਲਈ ਦੇਸ਼ ਭਰ ਦੇ ਕਵੀਆਂ ਤੇ ਵਿਦਵਾਨਾਂ ਨੂੰ ਵੀ ਸੱਦਾ ਦੇ ਰੱਖਿਆ ਸੀ ਕਿ ਕੋਈ ਕਵੀ ਜਾਂ ਵਿਦਵਾਨ ਚੰਗੇ ਉਸਾਰੂ ਸਾਹਿਤ ਦੀ ਰਚਨਾ ਕਰੇ ਜਾਂ ਪੁਰਾਤਨ ਗ੍ਰੰਥਾਂ ਦਾ ਤਰਜਮਾ ਪੰਜਾਬੀ ਭਾਸ਼ਾ ਵਿੱਚ ਕਰੇ, ਫਿਰ ਉਸ ਨੂੰ ਸਤਿਗੁਰੂ ਜੀ ਮੂੰਹ ਮੰਗੇ ਇਨਾਮ ਦਿੰਦੇ ਸਨ। ਇਸ ਮੰਤਵ ਲਈ ਸਾਰੇ ਦੇਸ਼ ਵਿੱਚ ਸਤਿਗੁਰੂ ਜੀ ਨੇ ਸੰਦੇਸ਼ ਭੇਜ ਦਿੱਤੇ। ਆਗਿਆ ਕੀਨੀ ਸਤਿਗੁਰੂ ਦਿਆਲ, ਵਿਦਿਆਵਾਨ ਪੰਡਤ ਲੇਹੋ ਭਾਲ। ਔਰੰਗਜ਼ੇਬ ਦੇ ਸਤਾਏ ਹੋਏ ਰਾਗੀ, ਢਾਡੀ, ਪੰਡਤ, ਵਿਦਵਾਨ, ਸ਼ੀਆ ਤੇ ਸੂਫੀ ਖਿਆਲਾਂ ਦੇ ਮੁਸਲਮਾਨ ਵੀ ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਗਏ। ਸਤਿਗੁਰੂ ਜੀ ਨੇ ਇਲਮ ਤੇ ਵਿਦਵਤਾ ਅਨੁਸਾਰ ਸਭ ਦਾ ਖਰਚਾ ਬੰਨ੍ਹ ਦਿੱਤਾ। ਸ਼੍ਰੀ ਅਨੰਦਪੁਰ ਸਾਹਿਬ ਵਿੱਦਿਆ ਦਾ ਮਹਾਨ ਕੇਂਦਰ ਬਣ ਗਿਆ। ਸਤਿਗੁਰੂ ਜੀ ਦੇ ਪਾਸ ਪੌਂਟਾ ਸਾਹਿਬ ਦੇ ਵਿਦਵਾਨ ਤੇ ਹੋਰ ਵਿਦਵਾਨ ਵੀ ਆ ਕੇ ਹਾਜ਼ਰ ਹੋ ਗਏ। ਸਾਧ ਸੰਗਤ ਜੀ, ਇਸੇ ਪ੍ਰਕਾਰ ਸੱਚੇ ਪਾਤਸ਼ਾਹ ਇੱਕ ਦਿਨ ਸ਼੍ਰੀ ਅਨੰਦਪੁਰ ਸਾਹਿਬ ਦੀਵਾਨ ਲਗਾ ਕੇ ਬੈਠੇ ਸਨ। ਉਸ ਸਮੇਂ ਇੱਕ ਅਤਰ ਸਿੰਘ ਨਾਮੀ ਸਿੱਖ ਨੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ ਜੀ, ਮੇਰੇ ਘਰ ਵਿੱਚ ਬੇਟਾ ਪੈਦਾ ਹੋਇਆ ਹੈ, ਮੈਂ ਉਸ ਦੀ ਖੁਸ਼ੀ ਮਨਾਵਾਂ ਕਿ ਨਾ ਮਨਾਵਾਂ? ਆਪਣੇ ਬੇਟੇ ਦੀ ਖੁਸ਼ੀ ਵਿੱਚ ਭੰਡਾਂ ਨੂੰ ਬੁਲਾ ਕੇ ਖੁਸ਼ੀ ਕਰਾਂ ਕਿ ਨਾ? ਗੁਰੂ ਜੀ ਦਾ ਹੁਕਮ ਹੋਇਆ ਕਿ ਜਦੋਂ ਬੇਟਾ ਪੈਦਾ ਹੁੰਦਾ ਹੈ ਤਾਂ ਰੌਲਾ ਬਹੁਤ ਪੈਂਦਾ ਹੈ, ਤੁਸੀਂ ਚੁੱਪ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਵਾਓ, ਆਪਣੇ ਪੁਰਾਣੇ ਬਜ਼ੁਰਗਾਂ ਦੇ ਨਾਮ ਉਸ ਬਾਲਕ ਦੇ ਕੰਨ ਨੂੰ ਨਾ ਸੁਣਾਓ, ਅਕਾਲ ਪੁਰਖ ਹੀ ਉਸ ਬਾਲਕ ਦੀ ਰੱਖਿਆ ਕਰੇਗਾ। ਐਵੇਂ ਬੇਫਜ਼ੂਲ ਇਕੱਠ ਕਰਕੇ ਆਪਣੀ ਮਿਹਨਤ ਦੀ ਕਮਾਈ ਨੂੰ ਨਾ ਉਜਾੜੋ। ਫਿਰ ਕੁਝ ਸਮੇਂ ਬਾਅਦ ਗੁਰੂ ਜੀ ਦੇ ਨੇੜੇ ਹੀ ਕਿਸੇ ਲੜਕੀ ਦੀ ਰੋਣ ਦੀ ਆਵਾਜ਼ ਆਈ। ਗੁਰੂ ਜੀ ਨੇ ਪੁੱਛਿਆ ਕਿ ਇਹ ਕੌਣ ਰੋ ਰਿਹਾ ਹੈ? ਤਾਂ ਸਿੰਘਾਂ ਨੇ ਦੱਸਿਆ ਕਿ ਇੱਕ ਲੜਕੀ ਆਪਣੇ ਸਹੁਰਿਆਂ ਨੂੰ ਤੁਰੀ ਹੈ, ਉਸ ਨੇ ਹੀ ਰੋਣਾ ਸ਼ੁਰੂ ਕੀਤਾ ਹੈ। ਗੁਰੂ ਜੀ ਦਾ ਬਚਨ ਹੋਇਆ ਕਿ ਵਿਆਹ ਤੋਂ ਲੈ ਕੇ ਧੀ ਨੂੰ ਸਹੁਰੇ ਤੋਰਨਾ ਤੇ ਸਹੁਰੇ ਤੁਰਨ ਲੱਗਿਆਂ ਇਸ ਪ੍ਰਕਾਰ ਰੋਣਾ ਭਾਰੀ ਬੇਸ਼ਗਨੀ ਦਾ ਕਾਰਨ ਹੈ। ਫਿਰ ਸਾਰੀ ਉਮਰ ਕੁੜੀਆਂ ਨੂੰ ਰੋਣਾ ਪੈਂਦਾ ਹੈ।
ਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ ਕਿ ਤੁਸੀਂ ਵਿਆਹ ਦੇ ਇਸ ਖੁਸ਼ੀ ਦੇ ਮੌਕੇ ਨੂੰ ਡੋਲੀ ਤੋਰਨ ਲੱਗਿਆਂ ਗਮਗੀਨ ਮਾਹੌਲ ਨਾ ਬਣਾਇਆ ਕਰੋ। ਹੁਕਮ ਮੰਨੋਗੇ ਤਾਂ ਸੁੱਖ ਪਾਓਗੇ। ਇਸੇ ਪ੍ਰਕਾਰ ਇੱਕ ਸਿੱਖ ਦਾ ਜਦੋਂ ਅਕਾਲ ਚਲਾਣਾ ਹੋਇਆ ਤਾਂ ਉਸ ਦੇ ਰਿਸ਼ਤੇਦਾਰਾਂ ਨੇ ਰੋਣਾ ਪਿੱਟਣਾ ਸ਼ੁਰੂ ਕਰ ਦਿੱਤਾ ਤੇ ਬੜਾ ਹੀ ਰੌਲਾ ਪਾਇਆ। ਗੁਰੂ ਜੀ ਨੇ ਹੁਕਮ ਕੀਤਾ, ਭਾਈ ਸਿੱਖੋ, ਰੋਣਾ ਨਹੀਂ ਚਾਹੀਦਾ, ਪਰਮੇਸ਼ਰ ਦਾ ਹੁਕਮ ਫੇਰਿਆ ਨਹੀਂ ਜਾਂਦਾ। ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵਜੂ ਅਵਤਰਾ। ਜੰਮਣ ਮਰਨਾ ਹੁਕਮ ਹੈ, ਭਾਣਾ ਆਵੈ ਜਾਏ। ਹੇ ਸਿੱਖੋ, ਪ੍ਰਾਣੀ ਵਾਸਤੇ ਰੋਣਾ ਚੰਗਾ ਨਹੀਂ ਹੁੰਦਾ। ਰੋਣ ਕਰਕੇ ਪ੍ਰਾਣੀ ਦਾ ਲੋਕ ਪਰਲੋਕ ਦੋਨੋਂ ਵਿਗੜ ਜਾਂਦੇ ਹਨ। ਸੋ ਇਸ ਕਰਕੇ ਹੇ ਸਿੱਖੋ, ਰੋਣਾ ਮਨਾ ਹੈ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਹੁਕਮ ਹੈ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਜਦ ਇਹ ਪਰਮੇਸ਼ਰ ਦੀ ਹੀ ਵਸਤੂ ਹੈ ਤਾਂ ਨਾ ਉਸ ਦੇ ਦਿੱਤੇ ਦੀ ਖੁਸ਼ੀ ਮਨਾਓ ਤੇ ਨਾ ਉਸ ਦੇ ਲੈਣ ਤੇ ਕੋਈ ਗਮ ਕਰੋ ਤੇ ਨਾ ਹੀ ਕੋਈ ਅਫਸੋਸ ਕਰੋ ਜੇ ਉਹ ਆਪਣੀ ਚੀਜ਼ ਤੁਹਾਡੇ ਤੋਂ ਲੈ ਲਵੇ। ਪ੍ਰਾਣੀ ਦੇ ਪਿੱਛੇ ਰੋਣ ਕਰਕੇ ਪ੍ਰਾਣੀ ਨੂੰ ਚੁਰਾਸੀ ਭੋਗਣੀ ਪੈਂਦੀ ਹੈ ਤੇ ਉਸ ਦੇ ਮਨ ਨੂੰ ਬੜਾ ਦੁੱਖ ਹੁੰਦਾ ਹੈ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੇ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਤਿੰਨ ਚਾਰ ਦਿਨ ਰੋਣ ਨਾਲ ਗੁਫਰ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਰੋਣ ਨਾਲ ਜਮਦੂਤ ਜੀਵਦਿਆਂ ਜੀਆਂ ਦਾ ਖਿਆਲ ਨਹੀਂ ਛੱਡਦੇ। ਜਿਸ ਵਕਤ ਤੀਵੀਆਂ ਰੋਣਾ ਸ਼ੁਰੂ ਕਰਦੀਆਂ ਹਨ, ਜਮਰਾਜ ਸੁਣ ਕੇ ਪ੍ਰਸੰਨ ਹੁੰਦੇ ਹਨ ਤੇ ਫਿਰ ਉੱਥੇ ਵਸੇਰਾ ਕਰ ਲੈਂਦੇ ਹਨ। ਦੂਰੋਂ ਹੀ ਸੁਣ ਕੇ ਆ ਜਾਂਦੇ ਹਨ, ਜਿਸ ਤਰ੍ਹਾਂ ਪਸ਼ੂ ਮਰੇ ਨੂੰ ਦੇਖ ਕੇ ਇੱਲਾਂ ਦੂਰੋਂ ਦੂਰੋਂ ਆ ਜਾਂਦੀਆਂ ਹਨ। ਗੁਰੂ ਜੀ ਦੇ ਬਚਨ ਸੁਣ ਕੇ ਸਿੱਖਾਂ ਨੇ ਕਿਹਾ, ਗੁਰੂ ਜੀ ਸਾਨੂੰ ਜਮਦੂਤ ਦਿਖਾਓ। ਤਾਂ ਸੱਚੇ ਪਾਤਸ਼ਾਹ ਨੇ ਸ਼ਬਦ ਉਚਾਰਿਆ, ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸੇ ਆਈ। ਰੋਣ ਦੇ ਸਮੇਂ ਘਰ ਦੇ ਬੰਨੇ ਅਤੇ ਬਨੇਰੇ ਤੇ ਸਾਰੇ ਘਰ ਦੇ ਚੁਫੇਰੇ ਬੈਠੇ ਜਮਦੂਤ ਉਹਨਾਂ ਨੂੰ ਦਿਖਾਈ ਦੇਣ ਲੱਗੇ। ਫਿਰ ਲੋਕਾਂ ਨੇ ਬਹੁਤ ਭੈ ਤੇ ਖੌਫ ਖਾਧਾ ਤੇ ਆ ਕੇ ਗੁਰੂ ਜੀ ਦੀ ਚਰਨੀ ਪਏ ਤੇ ਕਿਹਾ, ਗੁਰੂ ਜੀ ਅੱਜ ਸਾਨੂੰ ਰੱਖ ਲਓ, ਅਸੀਂ ਫਿਰ ਕਦੇ ਵੀ ਪ੍ਰਾਣੀ ਦੀ ਮੌਤ ਤੇ ਨਹੀਂ ਰੋਵਾਂਗੇ। ਇਸ ਤਰ੍ਹਾਂ ਸਿੱਖਾਂ ਨੇ ਰਲ ਕੇ ਸਲਾਹ ਕੀਤੀ ਤੇ ਤੀਵੀਆਂ ਨੂੰ ਆ ਕੇ ਕਿਹਾ, ਪਿੱਛੇ ਜੋ ਹੋਇਆ ਸੋ ਹੋਇਆ, ਅੱਗੇ ਨੂੰ ਤੁਸੀਂ ਰੋਣਾ ਨਹੀਂ, ਇਹ ਗੁਰੂ ਜੀ ਦਾ ਹੁਕਮ ਹੈ ਤੇ ਗੁਰੂ ਜੀ ਦਾ ਹੁਕਮ ਅਸੀਂ ਮੰਨਣਾ ਹੈ। ਅੱਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਪੁਕਾਰ ਪੁਕਾਰ ਕੇ ਹੁਕਮ ਮੰਨਣ ਲਈ ਪ੍ਰੇਰਣਾ ਕਰ ਰਹੀ ਹੈ ਕਿ ਜੋ ਹੁਕਮ ਨੂੰ ਬੁੱਝ ਕੇ ਮੰਨ ਕੇ ਜੀਵਨ ਬਤੀਤ ਕਰੇਗਾ, ਉਹ ਪਰਮਾਤਮਾ ਦੇ ਦਿੱਤੇ ਆਤਮਿਕ ਰੰਗ ਰਸ ਨੂੰ ਮਾਣੇਗਾ। ਉਹ ਸੇਵਕ ਸੰਪੂਰਨ ਰੂਪ ਵਿੱਚ ਗੁਰੂ ਹੁਕਮ ਮੰਨਣ ਦੀ ਬਰਕਤ ਨਾਲ ਨਿਰਬਾਣ ਪਦ ਦੀ ਪ੍ਰਾਪਤੀ ਨੂੰ ਪ੍ਰਾਪਤ ਕਰੇਗਾ।
ਗੁਰੂ ਜੀ ਦਾ ਫਰਮਾਨ ਹੈ, ਹੁਕਮ ਬੂਝ ਰੰਗ ਰਸ ਮਾਣੇ, ਸਤਿਗੁਰ ਸੇਵਾ ਮਹਾਨਿਰਬਾਣੇ। ਸਤਿਗੁਰੂ ਜੀ ਨੇ ਪੌਂਟਾ ਸਾਹਿਬ ਦੇ ਅਧੂਰੇ ਪਏ ਵਿੱਦਿਅਕ ਕੰਮਾਂ ਨੂੰ ਪੂਰੇ ਕਰਨ ਲਈ ਵਿਦਵਾਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ, ਜੋ ਦਿਨ ਰਾਤ ਬੜੀ ਲਗਨ ਨਾਲ ਵਿੱਦਿਆ ਦੇ ਪ੍ਰਚਾਰ ਤੇ ਪ੍ਰਸਾਰ ਲਈ ਉੱਦਮ ਕਰਦੇ ਸਨ। ਸ਼੍ਰੀ ਅਨੰਦਪੁਰ ਸਾਹਿਬ ਅਤੇ ਆਸ-ਪਾਸ ਦੀ ਲੋਕਾਈ ਨੂੰ ਸਤਿਗੁਰੂ ਜੀ ਨੇ ਵਿੱਦਿਆ ਪੜ੍ਹਨ ਦੇ ਸੰਦੇਸ਼ ਦਿੱਤੇ। ਜੋ ਵਿੱਦਿਆ ਨਹੀਂ ਪੜ੍ਹਦਾ ਉਹ ਖੋਤੇ ਦੀ ਨਿਆਈਂ ਦਰਸਾ ਕੇ ਬਚਨ ਕੀਤਾ, ਅੱਛਰ ਕਛ ਨਾ ਪੜੇ ਤਿਨ ਗਰਦਬ। ਸਤਿਗੁਰੂ ਜੀ ਨੇ ਹੋਰ ਬਚਨ ਕਹੇ ਕਿ ਭਾਈ ਪੜ੍ਹਾਨ ਵੇਖੇ ਗੁਣ ਅਹੇ ਅਨੇਕ, ਸਦਗੁਣ ਪ੍ਰਾਪਤ ਆਦ ਵਿਵੇਕ, ਗੁਰਮੁਖੀ ਅੱਛਰ ਜੋ ਹੈ ਭਾਈ, ਸਿੰਘ ਸਿੰਘ ਤੇ ਸੀਖੇ ਜਾਈ। ਸਤਿਗੁਰੂ ਜੀ ਚੰਗੀ ਕਵਿਤਾ ਤੇ ਬੀਰ ਰਸੀ ਸਾਹਿਤ ਲਿਖਣ ਵਾਲਿਆਂ ਨੂੰ ਕੀਮਤੀ ਤੋਹਫੇ ਤੇ ਨਗਦ ਇਨਾਮ ਦੇ ਕੇ ਨਿਵਾਜ਼ਦੇ ਸਨ। ਇੱਥੋਂ ਤੱਕ ਕਿ ਸਤਿਗੁਰੂ ਕਲਗੀਧਰ ਪਾਤਸ਼ਾਹ ਰਾਤ ਨੂੰ ਵਿਦਵਾਨਾਂ ਦੇ ਤੰਬੂਆਂ ਵਿੱਚ ਜਾਂਦੇ ਸਨ ਤੇ ਉਹਨਾਂ ਦੇ ਸਿਰਹਾਣਿਆਂ ਹੇਠ ਮੋਹਰਾਂ ਰੱਖ ਕੇ ਉਹਨਾਂ ਉੱਪਰ ਕੀਮਤੀ ਦੁਸ਼ਾਲੇ ਪਾ ਕੇ ਉਹਨਾਂ ਨੂੰ ਨਿਵਾਜ਼ਦੇ ਸਨ। ਦਿਨ ਚੜ੍ਹੇ ਵਿਦਵਾਨ ਗੁਰੂ ਜੀ ਦਾ ਜਸ ਕਰਦੇ ਸਨ ਤੇ ਹੋਰ ਵਧੇਰੇ ਸ਼ੌਂਕ ਨਾਲ ਅਧੂਰੇ ਕੰਮਾਂ ਨੂੰ ਪੂਰੇ ਕਰਨ ਲਈ ਜੁਟ ਜਾਂਦੇ ਸਨ ਤੇ ਸਤਿਗੁਰਾਂ ਦੀ ਕਦਰਦਾਨੀ ਤੋਂ ਹਮੇਸ਼ਾ ਹੀ ਕੁਰਬਾਨ ਜਾਂਦੇ ਸਨ। ਇਸੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਤਿਗੁਰੂ ਜੀ ਨੇ ਵਿਦਿਆਸਰ ਗ੍ਰੰਥ, ਜਿਸ ਦਾ ਆਪਣਾ ਹੀ ਵਜਨ ਨੌ ਮਣ ਸੀ, ਉਹ ਤਿਆਰ ਕਰਵਾਇਆ ਤੇ ਅਨੇਕਾਂ ਗ੍ਰੰਥਾਂ ਦੇ ਉਲੱਥੇ ਹੋਰਨਾਂ ਭਾਸ਼ਾਵਾਂ ਤੋਂ ਪੰਜਾਬੀ ਭਾਸ਼ਾ ਵਿੱਚ ਕਰਵਾਏ ਤੇ ਨਵੇਂ ਬੀਰ ਰਸੀ ਤੇ ਵਿੱਦਿਆ ਦੇ ਸੋਮੇ ਗ੍ਰੰਥਾਂ ਦੀ ਰਚਨਾ ਕਰਵਾਈ। ਬਦਕਿਸਮਤੀ ਨਾਲ ਇਹ ਅਮੋਲਕ ਖਜ਼ਾਨਾ ਸ਼੍ਰੀ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡਣ ਸਮੇਂ ਸਰਸਾ ਨਦੀ ਦੀ ਭੇਟ ਹੋ ਗਿਆ। ਜੰਗੀ ਮਸ਼ਕਾਂ ਤੇ ਵਿੱਦਿਆ ਦਾ ਕਾਰਜ ਇੱਕੋ ਸਮੇਂ ਇੱਕੋ ਸਥਾਨ ਤੇ ਹੁੰਦਾ ਸੀ। ਸ਼ਸਤਰਾਂ ਦੇ ਨਾਲ-ਨਾਲ ਸ਼ਾਸਤਰ ਨੂੰ ਪੂਰੀ-ਪੂਰੀ ਬਰਾਬਰਤਾ ਦਿੱਤੀ ਜਾਂਦੀ ਸੀ। ਸਤਿਗੁਰੂ ਕਲਗੀਧਰ ਜੀ ਦੇ ਸਮੇਂ ਤੋਂ ਪਹਿਲਾਂ ਤੇ ਉਸ ਸਮੇਂ ਦੇ ਬ੍ਰਾਹਮਣ ਕਿਸੇ ਗੈਰ ਬ੍ਰਾਹਮਣ ਨੂੰ ਸੰਸਕ੍ਰਿਤ ਵਿੱਦਿਆ ਵਿੱਚ ਜੋ ਗ੍ਰੰਥ ਸਨ ਉਸ ਦੀ ਤਾਲੀਮ ਨਹੀਂ ਸੀ ਦਿੰਦੇ। ਬ੍ਰਾਹਮਣ ਕੇਵਲ ਬ੍ਰਾਹਮਣਾਂ ਦੇ ਘਰਾਂ ਵਿੱਚ ਜਨਮੇ ਬੱਚੇ ਨੂੰ ਹੀ ਵਿੱਦਿਆ ਦਿੰਦੇ ਸਨ। ਬਾਕੀ ਦੇ ਤਿੰਨ ਵਰਨਾਂ ਵਿੱਚੋਂ ਕਿਸੇ ਨੂੰ ਨਾ ਵਿੱਦਿਆ ਪੜ੍ਹਨ ਦਾ ਤੇ ਨਾ ਹੀ ਪੜ੍ਹਾਉਣ ਦਾ ਅਧਿਕਾਰ ਸੀ। ਕਲਗੀਧਰ ਪਾਤਸ਼ਾਹ ਨੇ ਵਿੱਦਿਆ ਦੇ ਪ੍ਰਚਾਰ, ਪ੍ਰਸਾਰ ਤੇ ਲੋਕਾਈ ਦੇ ਸਿਰ ਤੋਂ ਬ੍ਰਾਹਮਣੀ ਜੂਲਾ ਲਾਹੁਣ ਵਾਸਤੇ ਅਤੇ ਵਿੱਦਿਆ ਦਾ ਖੁੱਲ੍ਹਾ ਪ੍ਰਚਾਰ ਕਰਨ ਵਾਸਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਬਨਾਰਸ ਜਾ ਕੇ ਸੰਸਕ੍ਰਿਤ ਵਿੱਦਿਆ ਤੇ ਹੋਰ ਵਿੱਦਿਅਕ ਗ੍ਰੰਥਾਂ ਦਾ ਅਧਿਐਨ ਕਰਨ ਵਾਸਤੇ ਸਫੈਦ ਬਸਤਰ ਧਾਰਨ ਕਰਾ ਕੇ ਅਤੇ ਗਿਲਟੀਆਂ ਲਵਾ ਕੇ ਪੰਜ ਸਿੱਖਾਂ ਨੂੰ ਭੇਜਿਆ, ਜਿਨ੍ਹਾਂ ਦੇ ਨਾਮ ਇਤਿਹਾਸ ਵਿੱਚ ਇਸ ਪ੍ਰਕਾਰ ਹਨ: ਭਾਈ ਕਰਮ ਸਿੰਘ ਜੀ, ਭਾਈ ਗੰਡਾ ਸਿੰਘ ਜੀ, ਭਾਈ ਵੀਰ ਸਿੰਘ ਜੀ, ਭਾਈ ਸੋਭਾ ਸਿੰਘ ਜੀ ਅਤੇ ਭਾਈ ਰਾਮ ਸਿੰਘ ਜੀ।
ਜਿਨ੍ਹਾਂ ਨੇ ਬੜੀਆਂ ਕਠਿਨਾਈਆਂ ਸਹਾਰ ਕੇ ਵਿੱਦਿਆ ਪ੍ਰਾਪਤ ਕੀਤੀ ਅਤੇ ਵਿਖੜੇ ਸਮੇਂ ਦੌਰਾਨ ਵੀ ਸਿੱਖਾਂ ਵਿੱਚ ਵਿੱਦਿਆ ਦਾ ਪ੍ਰਸਾਰ ਕੀਤਾ। ਇਹਨਾਂ ਪੰਜਾਂ ਤੋਂ ਵਿੱਦਿਆ ਪ੍ਰਾਪਤ ਕਰਕੇ ਜੋ ਪੰਥ ਚੱਲਿਆ, ਉਸ ਨੂੰ ਨਿਰਮਲੇ ਸੰਪ੍ਰਦਾਇ ਦੇ ਨਾਮ ਨਾਲ ਸਤਿਕਾਰਿਆ ਜਾਂਦਾ ਹੈ। ਇੱਥੋਂ ਤੱਕ ਕਿ ਬਨਾਰਸ ਦੇ ਪੰਡਤ ਲੋਕ ਵੀ ਨਿਰਮਲੇ ਸਿੱਖਾਂ ਪਾਸੋਂ ਵਿੱਦਿਆ ਪ੍ਰਾਪਤ ਕਰਕੇ ਮਾਣ ਮਹਿਸੂਸ ਕਰਦੇ ਸਨ। ਇਸ ਕਰਕੇ ਨਿਰਮਲੇ ਭੇਖ ਦੇ ਸਾਧੂਆਂ ਨੇ ਹਰਿਦੁਆਰ ਤੇ ਬਨਾਰਸ ਪੰਡਤਾਂ ਦੇ ਗੜ੍ਹਾਂ ਵਿੱਚ ਆਪਣੇ ਅਸਥਾਨ ਜਾਂ ਕਹਿ ਲਓ ਅਖਾੜੇ ਸਥਾਪਿਤ ਕਰ ਲਏ, ਜਿੱਥੇ ਵਿੱਦਿਆ ਦਾ ਪ੍ਰਚਾਰ ਕੀਤਾ ਤੇ ਉੱਥੇ ਬਾਕੀ ਧਰਮਾਂ ਦੇ ਤੁਲਨਾਤਮਕ ਅਧਿਐਨ ਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਨੂੰ ਸਿਰਮੌਰ ਦਰਸਾ ਕੇ ਗੁਰਮਤਿ ਦਾ ਬਹੁਤਾ ਪ੍ਰਚਾਰ ਕੀਤਾ ਅਤੇ ਅਨੇਕਾਂ ਗ੍ਰੰਥਾਂ ਦੇ ਟੀਕੇ ਕਰਕੇ ਗੁਰਮਤਿ ਸਾਹਿਤ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਅਜੇ ਵੀ ਵੱਡੇ ਅਖਾੜੇ ਤੇ ਛੋਟੇ ਅਖਾੜਿਆਂ ਦੇ ਰੂਪ ਵਿੱਚ ਨਿਰਮਲ ਆਸ਼ਰਮ ਪੰਥ ਦੀ ਵਡਮੁੱਲੀ ਸੇਵਾ ਨਿਭਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।